ਕਾਲ ਜੀ, ਮੈਂ ਅਮਨਜੀਤ ਕੌਰ, ਮੈਂ ਬੋਲ ਰਹੀ ਹਾਂ ਮੌੜ ਮੰਡੀ ਦਸਮੇਸ਼ ਨਗਰ ਗਲੀ ਨੰਬਰ ਦੋ। ਜਿਹੜੇ ਇਹ ਵਾਲੇ ਸੂਟ ਹੈ ਜੀ, ਇਹ ਪੂਰੇ ਹੈ ਤਾਂ ਪੰਜ ਪੰਜ ਮੀਟਰ, ਪਰ ਇਹ ਦੋ ਦੋ ਪੀਸਾਂ 'ਚ ਹੈ, ਢਾਈ ਢਾਈ ਮੀਟਰ ਦੇ ਪੀਸ ਨੇ ਇਹਨਾਂ ਦੇ ਵਿੱਚ, ਠੀਕ ਹੈ ਜੀ।
ਤੇ ਰੇਟ ਵੀ
ਤੇ ਮੈਨੂੰ ਇਹ ਚੀਜ਼ ਵਧੀਆ ਲੱਗੀ ਕਿਉਂਕਿ ਦੂਜੇ ਸੂਟਾਂ ਨਾਲੋਂ ਪੰਜਾਹ ਰੁਪਏ ਘੱਟ ਪੈ ਰਹੇ ਆ, ਤੇ ਕਿਉਂਕਿ ਵੈਸੇ ਵੀ ਆਪਾਂ ਢਾਈ ਢਾਈ ਮੀਟਰ ਦੀ ਕੱਟ ਹੀ ਬਣਾਉਣੇ ਆ। ਵੀ ਜਿਸ ਹਿਸਾਬ ਨਾਲ ਮੈਂ ਕੱਪੜੇ ਸਟਿਚ ਕਰਦੀ ਹਾਂ, ਮੈਨੂੰ ਇਹ ਚੀਜ਼ ਦਾ ਪਤਾ ਵੀ ਆਪਾਂ ਢਾਈ ਮੀਟਰ 'ਚ ਕੁੜਤੀ ਵੀ ਵਧੀਆ ਬਣਦੀ ਹੈ ਤੇ ਸਲਵਾਰ ਵੀ ਵਧੀਆ ਬਣਦੀ ਹੈ, ਕਿਉਂਕਿ ਦੋਨੇ ਕੱਟਾਂ ਢਾਈ ਢਾਈ ਦੀਆਂ ਬਕਾਇਦਾ ਕੰਪਨੀ ਵੱਲੋਂ ਲਿਖਿਆ ਹੋਇਆ ਜੀ, ਰਾਮ ਟੈਕਸ ਵੱਲੋਂ ਵੀ ਢਾਈ ਢਾਈ ਮੀਟਰ ਦੀ ਕੱਟ ਹੈ ਇਹ, ਪਰ ਹੈ ਪੀਸਾਂ 'ਚ। ਇਸ ਕਰਕੇ ਇਹ ਆਪਾਂ ਨੂੰ ਦੂਜਿਆਂ ਨਾਲੋਂ ਪੰਜਾਹ ਰੁਪਏ, ਪੂਰਾ ਪੰਜਾਹ ਰੁਪਏ ਸਸਤਾ ਪਊਗਾ, ਠੀਕ ਹੈ ਜੀ। ਜਿਵੇਂ ਉਹ ਸਾਢੇ ਅੱਠ ਸੌ ਦਾ ਪੈਂਦਾ, ਸਿਰਫ ਆਪਾਂ ਨੂੰ ਅੱਠ ਸੌ 'ਚ ਪਊਗਾ। ਪਰ ਹੈ ਇਹ ਵੀ ਰਾਮ ਟੈਕਸ, ਪਰ ਇਹ ਰਾਮ ਟੈਕਸ ਦੇ ਜਿਵੇਂ ਕਿ ਆਪਾਂ ਕਹਿੰਦੇ ਨੇ ਵੀ ਦੋ ਦੋ ਪੀਸ ਜੋੜੇ ਹੋਏ ਆ।
ਇੱਕ ਖੋਲ ਕੇ ਦਿਖਾ ਦਿਓ, ਬਾਕੀ ਆਪਾਂ ਦਿਖਾ ਦਾਂਗੇ।
ਆਹ ਦੇਖੋ ਜੀ, ਹਾਂ ਇਹ ਵੀ ਰਾਮ ਟੈਕਸ,
ਆਹ ਦੇਖ ਲਓ, ਬਕਾਇਦਾ ਮੋਹਰਾਂ ਨੇ।
ਸਾਰੇ ਤੇ ਮੋਹਰਾਂ ਲੱਗੀਆਂ। ਇਹ ਰਾਮ ਟੈਕਸ ਦੇ ਢਾਈ ਢਾਈ ਮੀਟਰ ਦੇ ਪੀਸ ਹੈ ਵੀਰੇ। ਕੰਪਨੀ ਨੇ ਦੇਖ ਆਪਦਾ ਕਲੇਮ ਲਾ ਕੇ, ਜਾਣੀ ਕਿ ਕਲੇਮ ਸੋਰੀ ਨਿਕਲ ਗਿਆ ਵੀ ਆਪਦਾ ਸਾਰਾ ਨੰਬਰ ਲਾ ਕੇ ਦਿੱਤਾ ਵੀ ਇਹ ਢਾਈ ਢਾਈ ਮੀਟਰ ਦੀ ਕੱਟ ਹੈ। ਇਹ ਦੂਜੇ ਸੂਟਾਂ ਨਾਲੋਂ ਜਾਣੀ ਕਿ ਪੰਜਾਹ ਰੁਪਏ ਆਪਾਂ ਨੂੰ ਸਸਤਾ ਪੈ ਜਾਂਦਾ, ਬਹੁਤ ਆ ਪੰਜਾਹ ਰੁਪਏ। ਪਰ ਇਹਦਾ ਇਹ ਬੈਨੀਫਿਟ ਇਹ ਹੈ ਵੀ ਇਹ ਢਾਈ ਢਾਈ ਮੀਟਰ ਦੀ ਕੱਟ ਹੁੰਦੀ ਹੈ, ਸੂਟ ਇਹਦਾ ਪੂਰਾ ਟੌਪ ਦਾ ਬਣ ਜਾਂਦਾ, ਕਿਉਂਕਿ ਕੁੜਤੀ ਦੀ ਲੰਬਾਈ ਵੀ ਢਾਈ ਤੋਂ ਘੱਟ ਹੁੰਦੀ ਆ। ਆ ਦੇਖੋ, ਆ ਪਹਿਲਾ ਕਲਰ ਜੀ, ਜਿਹੜਾ ਕਲਰ ਆਉਂਦਾ ਪਸੰਦ ਤੁਹਾਨੂੰ। ਆ ਦੇਖੋ, ਰਾਮ ਟੈਕਸ ਦੀ ਇਹ ਕੰਪਨੀ ਤੋਂ ਆਪਾਂ ਲਿਆਂਦੇ ਆ। ਆ ਗਿਆ ਜੀ ਬੱਲੇ ਹੀ ਪਰਪਲ ਜਿਹਾ, ਨਵਾਂ ਹੀ ਪਰਪਲ ਜਿਹਾ ਜੀ, ਕਿਉਂਕਿ ਜਿਵੇਂ ਜਿਵੇਂ ਰਾਮ ਟੈਕਸ ਆ ਜਾਂਦਾ ਜੀ। ਆ ਦੇਖੋ ਰਾਮ ਟੈਕਸ ਦੀਆਂ ਮੋਹਰਾਂ, ਰਾਮ ਟੈਕਸ ਦੇ ਰੰਗ ਤਾਂ ਫਿਰ ਨਵੇਂ ਆਉਂਦੇ ਆ ਜੀ। ਆ ਦੇਖੋ, ਹੋਰ ਨਾਲ ਆਪਾਂ ਇਹਨੂੰ ਜਾਮਣੀ ਕਹਿ ਸਕਦੇ ਹਾਂ। ਆ ਦੇਖੋ ਜੀ, ਕੰਪਨੀ ਵੱਲੋਂ ਲਿਖਿਆ ਹੋਇਆ ਤਾਂ ਵੀ ਢਾਈ ਢਾਈ ਦੀ ਕੱਟ ਹੈ, ਪੀਸ ਦੋ ਦੋ ਹੈ। ਇਹ ਸਿਰਫ ਤੁਹਾਨੂੰ ਅੱਠ ਸੌ ਰੁਪਏ 'ਚ ਮਿਲੇਗਾ। ਆ ਲਓ ਜੀ, ਉੱਤੇ ਲਿਖਿਆ ਜੀ ਉਹਨਾਂ ਨੇ ਵੀ ਪੰਜ ਦੀ ਕਿਹੜੀ ਕੱਟ ਹੈ। ਸਾਰਾ ਪਿਓਰ ਓਰੀਜਨਲ ਹੋਊਗਾ ਜੀ, ਢਾਈ ਢਾਈ ਦੀ ਕੱਟ ਰਾਮ ਟੈਕਸ। ਆ ਲਓ ਜੀ, ਜਿਹੜਾ ਰੰਗ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ, ਵਰਕ ਕਰਾ ਸਕਦੇ ਹੋ ਜਿਵੇਂ ਮਰਜ਼ੀ। ਆਹ ਦੇਖੋ ਜੀ, ਆ ਬੱਲੇ ਹੀ ਰੰਗ ਹੈ ਜੀ, ਪੂਰੀ ਲਾਈਟ ਜਿਹਾ, ਜਿਵੇਂ ਕਿਸੇ ਕਿਸੇ ਨੇ ਮਾਈਆਂ ਲਈ ਕਢਾਈ ਵਾਲੇ ਤਿਆਰ ਕਰਵਾਉਣੇ ਹੈ। ਇਹ ਪਿਓਰ ਵੀ ਰਾਮ ਰਾਮ ਟੈਕਸ ਹੀ ਹੈ ਵੀਰੇ,
ਪਿਓਰ।
ਤੇ ਰਾਮ ਟੈਕਸ 'ਚ ਤਾਂ ਨਕਲ ਹੁੰਦੀ ਨਹੀਂ। ਆ ਲਓ ਜੀ, ਢਾਈ ਢਾਈ ਮੀਟਰ ਦੀ ਕੱਟ, ਕੰਪਨੀ ਨੇ ਆਪਦੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਲਿਫਾਫਿਆਂ 'ਚ ਰਾਮ ਟੈਕਸ ਦੇ। ਦੇਖੋ ਉਹਨਾਂ ਨੇ ਪੈਕਿੰਗ ਕੀਤਾ ਹੋਇਆ, ਸਾਰਾ ਰਾਮ ਟੈਕਸ, ਇਹਦੇ ਵਿੱਚ ਪੱਕੀਆਂ ਮੋਹਰਾਂ ਜੀ। ਇਹ ਢਾਈ ਢਾਈ ਦੀ ਕੱਟ ਨਿਕਲੂਗੀ, ਜਾਣੀ ਕਿ ਕੱਪੜਾ ਨਿਕਲੂ ਪੰਜ ਮੀਟਰ ਹੋਊਗੀ, ਢਾਈ ਢਾਈ ਦੀ ਕੱਟ। ਬਹੁਤ ਸੋਹਣੀ ਚੀਜ਼ ਹੈ। ਵਰਕ ਕਰਵਾਓ ਨਾ ਕਰਵਾਓ, ਉਹ ਤੁਹਾਡੀ ਮਰਜ਼ੀ ਹੈ ਜੀ।
ਰੇਟ ਅੱਠ ਸੌ ਜੀ।
ਓਨਲੀ ਅੱਠ ਸੌ ਰੁਪਈਆ, ਪਿਓਰ ਰਾਮ ਟੈਕਸ ਦੇ ਸੂਟ। ਆ ਲਓ ਜੀ, ਉੱਤੇ ਚਿਟਾਂ ਲਾਈਆਂ ਹੋਈਆਂ ਕੰਪਨੀ ਦੀਆਂ ਵੀ ਢਾਈ ਢਾਈ ਦੀ ਕੱਟ ਦੇ ਦੋ ਪੀਸ ਹੋਣਗੇ ਇੱਕ ਚੋਂ। ਸੈਲਫ ਪ੍ਰਿੰਟ ਜਿਹਾ ਬਹੁਤ ਸੋਹਣਾ।
ਆ ਲਓ ਜੀ, ਕਿੰਨਾ ਸੋਹਣਾ।
ਕਲਰ ਸਾਰੇ ਡਿਫਰੈਂਟ ਤੇ ਨਵੇਂ ਕਲਰ ਹੀ ਆ ਜੀ।
ਹਾਂ, ਇੱਥੇ ਵੀ ਤੇ ਇਹ ਸੂਟ ਪੂਰਾ ਵਧੀਆ ਖੁੱਲ੍ਹਾ ਡੁੱਲਾ ਬਣੂਗਾ, ਕਿਉਂਕਿ ਇਹਦੀ ਕੱਟ ਕੰਪਨੀ ਨੇ ਢਾਈ ਢਾਈ ਦੀ ਦਿੱਤੀ ਹੋਈ ਹੈ। ਆਹ ਕਿੱਡਾ ਸੋਹਣਾ ਹਨਾ। ਆਹ ਦੇਖੋ ਜੀ, ਆਹ ਵੀ ਰਾਮ ਟੈਕਸ ਦਾ। ਇਹ ਥੋੜ੍ਹੀ ਜਿਹੀ ਪੀਸਾਂ 'ਚ ਉਦੋਂ ਪੰਜਾਹ ਰੁਪਏ ਸਸਤਾ ਪੈਂਦਾ, ਬਸ ਇਸ ਕਰਕੇ ਸਸਤਾ ਵੀ ਇਹ ਢਾਈ ਢਾਈ ਮੀਟਰ ਦੇ ਪੀਸ ਹੈ। ਦੇਖੋ, ਫੋਨ ਚੱਕੀ। ਇਹ ਵੀ ਰਾਮ ਟੈਕਸ ਦੇ ਮਤਲਬ ਦੋ ਕੱਟਾਂ 'ਚ ਸੂਟ ਆ ਰਿਹਾ ਜੀ। ਪੰਜ ਮੀਟਰ 'ਚ ਸੂਟ, ਪੰਜ ਮੀਟਰ ਹੈ, ਪਰ ਦੋ ਕੱਟਾਂ 'ਚ ਢਾਈ ਢਾਈ ਹੈ, ਇਸ ਕਰਕੇ ਦੂਜੇ ਸੂਟਾਂ ਨਾਲੋਂ ਪੰਜਾਹ ਰੁਪਏ ਸਸਤਾ। ਸੋ ਜਿਹੜਾ ਵੀ ਸੂਟ ਤੁਸੀਂ ਮੰਗਵਾਉਣਾ, ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਵੀ ਤੁਹਾਨੂੰ ਕੋਈ ਸੂਟ ਰੰਗ ਪਸੰਦ ਆਉਂਦਾ, ਤੁਸੀਂ ਮੰਗਾ ਸਕਦੇ ਹੋ। ਇਹ ਰਾਮ ਟੈਕਸ ਦੇ ਸੂਟ ਸੀ ਜੀ।